ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹਾਂਜੀ, ਇੱਥੇ ਟਾਈਮ ਹੋ ਗਿਆ ਵਾ ਤਕਰੀਬਨ 4:30 ਦਾ ਤੇ ਦਿਨ ਹੈਗਾ ਜੀ ਇਹ ਸੋਮਵਾਰ। ਬੱਚੇ ਸਕੂਲੋਂ ਆ ਗਏ ਸੀਗੇ। ਮੈਂ ਨਾ ਇੱਥੇ ਸੂਟ ਕਟਿੰਗ ਕਰਨ ਲੱਗੀ ਹੋਈ ਸੀ। ਕਈ ਸੂਟ ਨੇ ਜਿਹੜੇ ਇਕੱਠੇ ਹੋਏ ਪਏ ਸੀ। ਮੈਂ ਸੋਚਿਆ ਚਲੋ ਅੱਜ ਇਹਨਾਂ ਨੂੰ ਕਟਿੰਗ ਕਰਕੇ ਰੱਖ ਲਾਂ, ਕਿਉਂਕਿ ਤਕਰੀਬਨ 2-3 ਦਿਨ ਹੋ ਗਏ ਮੇਰੇ ਤੋਂ ਮਸ਼ੀਨ ਦਾ ਨਾ ਕੋਈ ਵੀ ਕੰਮ ਆ ਜਿਹੜਾ ਨਹੀਂ ਹੋ ਰਿਹਾ। ਕੁਛ ਦਿਨ ਛੋਟੇ ਹੋ ਗਏ ਹੈ ਨਾ, ਕੁਛ ਹੈ ਨਾ ਬੱਚੇ ਬਿਮਾਰ ਹੋ ਰਹੇ ਸੀ। ਜਦੋਂ ਬੱਚੇ ਬਿਮਾਰ ਹੋਣ ਹੈ ਨਾ, ਤਾਂ ਫਿਰ ਕਿਸੇ ਵੀ ਕੰਮ ਕਰਨ ਨੂੰ ਨਾ ਬਿਲਕੁਲ ਵੀ ਮਨ ਨਹੀਂ ਕਰਦਾ ਹੈਗਾ। ਇੱਥੇ ਮੈਨੂੰ ਇੱਦਾਂ ਹੀ ਸੀ, ਮੈਂ ਕਿਹਾ ਚਲੋ ਇੱਕ ਦੋ ਸੂਟ ਆਪਦੇ ਜਿਹੜੇ ਹੈਗੇ ਕਟਿੰਗ ਕਰਕੇ ਰੱਖ ਲਾਂ, ਕਿਉਂਕਿ ਜਦੋਂ ਕਟਿੰਗ ਕੀਤੇ ਹੋਣ ਤਾਂ ਸਿਲਾਈ ਕਰਨੇ ਸੌਖੇ ਹੋ ਜਾਂਦੇ ਆ। ਵੀ ਇਸੇ ਇੱਦਾਂ ਹੁੰਦਾ ਇਕੱਲੀ ਮਸ਼ੀਨ ਡਾਹੁਣੀ ਆ ਅਤੇ ਆਪਾਂ ਨੇ ਆਪਣੇ ਜਿਹੜੇ ਸੂਟ ਨੇ ਕਟਿੰਗ ਯਾਨੀ ਕਿ ਸਿਲਾਈ ਕਰਨੇ ਆਗੇ। ਇਹ ਆਇਆ ਸੀ ਜੀ ਆਪਣੀ ਯਾਨੀ ਕਿ ਪ੍ਰਭਜੋਤ ਦੀ ਮੈਡਮ ਦਾ ਸੂਟ ਸੀਗਾ, 3.5 ਮੀਟਰ ਦਾ ਸੂਟ ਸੀਗਾ। 3.5 ਮੀਟਰ ਦੇ ਸੂਟ 'ਤੇ ਬਾਹਾਂ 'ਤੇ ਵਰਕ ਅਤੇ ਦੇਖੋ ਨਾ ਸ਼ਰਟ 'ਤੇ ਵਰਕ ਸੀਗਾ। ਪਹਿਲਾਂ ਮੈਂ ਸ਼ਰਟ ਦੀ ਕਟਿੰਗ ਕਰ ਲਈ ਸੀ ਅਤੇ ਇੱਥੇ ਮੈਂ ਬਾਹਾਂ ਦੀ ਕਟਿੰਗ ਜਿਹੜੀ ਕਰਨ ਲੱਗੀ ਸੀ। ਯਾਨੀ ਕਿ ਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਮੇਜਰਮੈਂਟ ਜੇ ਕਰਕੇ ਚੱਲਣਾ ਪੈਂਦਾ ਨਾ। ਜੇਕਰ 3.5 ਮੀਟਰ 'ਚ ਦਾ ਸੂਟ 'ਤੇ ਵਰਕ ਹੋਵੇ ਤਾਂ ਦੇਖਣਾ ਪੈਂਦਾ ਵੀ ਕਿੱਥੋਂ ਸਲਵਾਰ ਆਊ, ਕਿੱਥੋਂ ਹੈ ਨਾ ਸ਼ਰਟ ਨਿਕਲੂਗੀ, ਕਿੱਥੋਂ ਬਾਜੂ ਹੈ ਨਾ, ਇੱਦਾਂ ਬਿਉਂਤ ਜਿਹੀ ਲਗਾਉਣੀ ਪੈਂਦੀ ਆ। ਜਿੱਥੇ ਯਾਨੀ ਕਿ ਮੈਂ ਨਾ ਦੋ ਸੂਟ ਦੀ ਕਟਿੰਗ ਕਰ ਦਿੰਦੀ ਅਤੇ ਤਕਰੀਬਨ ਇਹਨੂੰ ਨਾ ਕਾਫੀ ਟਾਈਮ ਲੱਗ ਗਿਆ ਸੀਗਾ। ਇੱਕ ਸੂਟ ਹੀ ਦੇਖੋ ਮੈਂ ਕਟਿੰਗ ਕੀਤਾ ਅਤੇ ਵੀਡੀਓ ਬਹੁਤ ਯਾਨੀ ਕਿ ਛੋਟੀ ਲਈ ਆ ਮੈਂ ਹੈ ਨਾ, ਵਿੱਚ ਦੀ ਕੱਟਤਾ ਸੀਗਾ ਪਾਰਟ। ਅਤੇ ਇੱਥੇ ਨਾ ਆਪਣੀ Noor ਵੀ ਵਿੱਚ ਮੂਹਰੇ ਖੇਡਦੀ ਫਿਰ ਰਹੀ ਹੈ ਨਾ, ਬਿਲਕੁਲ ਵੀ ਨਹੀਂ ਟਿਕਦੀ। ਉਹਨੂੰ ਇੱਦਾਂ ਸੀ ਵੀਡੀਓ ਬਣ ਰਹੀ ਹੈ, ਮੂਹਰੇ ਮੂਹਰੇ ਫਿਰ ਰਹੀ ਸੀ। ਨਾਲ ਹੀ ਮੈਂ ਇੱਥੇ ਬੇਟੀ ਨੂੰ ਲਾ ਲਿਆ ਸੀ, ਕਿਉਂਕਿ ਨਾ ਕਟਿੰਗ ਜੇਕਰ ਇਕੱਲਾ ਬੰਦਾ ਕਰਦਾ ਥੋੜ੍ਹਾ ਜਿਹਾ ਨਾ ਜ਼ਿਆਦਾ ਟਾਈਮ ਲੱਗਦਾ, ਯਾਨੀ ਇੱਕ ਸਾਈਡ ਤੋਂ ਮੈਂ ਕਰ ਦਿੰਦੀ ਹਾਂ ਸੈੱਟ, ਇੱਕ ਟਾਈਮ ਸਾਈਡ ਤੋਂ ਬੇਟੀ ਮਿਣ ਕੇ ਆਪਦਾ ਨਿਸ਼ਾਨ ਲਗਾ ਦਿੰਦੀ ਆ। ਅਤੇ ਹਾਂਜੀ, ਸੂਟ ਕਟਿੰਗ ਕਰਤਾ ਸੀਗਾ ਅਤੇ ਇੱਥੇ ਮੈਂ ਲੱਗ ਗਈ ਸੀਗੀ ਸਬਜ਼ੀ ਕੱਟਣ। ਅੱਜ ਨਾ ਮੰਮੀ ਨੇ ਆਉਣਾ ਸੀਗਾ ਪਿੰਡੋਂ ਅਤੇ ਮੇਰੀ ਯਾਨੀ ਕਿ ਪੇਕੇ ਸਾਈਡ ਤੋਂ, ਅਤੇ ਬਸ ਇੱਥੇ ਮੈਂ ਸਬਜ਼ੀ ਕਟਿੰਗ ਕਰਨ ਲੱਗੀ ਸੀ। ਮੈਂ ਕਿਹਾ ਚਲੋ ਜਦੋਂ ਨੂੰ ਆਉਣਗੇ ਉਦੋਂ ਨੂੰ ਮੈਂ ਆਪਣਾ ਜਿਹੜਾ ਹੈਗਾ ਸਬਜ਼ੀ ਕਟਿੰਗ ਕਰ ਲੂੰਗੀ। ਅਤੇ ਗਾਜਰਾਂ ਦੀ ਬਣਾਉਣੀ ਸੀ ਸਬਜ਼ੀ, ਪਰ ਸਬਜ਼ੀ ਕੱਟ ਕੁੱਟ ਕੇ ਰੱਖ ਲਈ ਸੀਗੀ। ਫਿਰ ਐਕਚੁਅਲੀ ਸਾਗ ਆ ਗਿਆ ਸੀ, ਫਿਰ ਆਪਾਂ ਸਾਗ ਨੂੰ ਹੀ ਤੜਕਾ ਜਿਹੜਾ ਉਹ ਲਗਾ ਲਿਆ ਸੀਗਾ। ਅਤੇ ਬਾਕੀ ਅੱਜ ਕੱਲ੍ਹ ਜਿਹੜੀ ਸੀਜਨੇਬਲ ਸਬਜ਼ੀਆਂ ਉਹੀ ਵਧੀਆ ਲੱਗਦੀਆਂ ਨਾ ਜ਼ਿਆਦਾਤਰ, ਜਿਵੇਂ ਹੁਣ ਗਾਜਰਾਂ, ਗੋਭੀ ਵਗੈਰਾ ਹੋ ਗਈ, ਉਹੀ ਚੀਜ਼ ਵਧੀਆ ਲੱਗਦੀ ਹੈ। ਇੱਥੇ Noor ਨਾਲ ਬਹੁਤ ਜ਼ਿਆਦਾ ਚਾਅ ਹੋ ਰਿਹਾ ਸੀਗਾ ਵੀ ਯਾਨੀ ਕਿ ਆਪਣੀ ਵੀ ਨਾਨੀ ਦੇ ਆਉਣ ਦਾ। ਅਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਲਾਈਕ, ਸ਼ੇਅਰ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਐਕਚੁਅਲੀ ਮੈਨੂੰ ਇੱਥੇ ਨਾ ਖੰਘ ਜ਼ੁਕਾਮ ਜਿਹੇ ਵਾਂਗੂ ਹੋ ਰਿਹਾ, ਤਾਂ ਕਰਕੇ ਜਿਹੜਾ ਹੈਗਾ ਸਾਹ ਜਿਹੇ ਵੀ ਚੜ੍ਹਦਾ, ਯਾਨੀ ਕਿ ਜਦੋਂ ਆਪਾਂ ਨਾ ਕੁਛ ਦੁਖਦਾ ਹੋਵੇ ਤਾਂ ਫਿਰ ਹੈ ਨਾ ਇੱਦਾਂ ਵੋਇਸ ਓਵਰ ਕਰਨ 'ਚ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ। ਅਤੇ ਲਓ ਜੀ, ਮਿਲੋ ਮੇਰੇ ਮੰਮੀ ਨੂੰ। ਮੰਮੀ ਆ ਗਏ ਸੀਗੇ ਇੱਥੇ, ਚਾਹ ਵਗੈਰਾ ਬਣਾ ਲਈ ਸੀ ਆਪਾਂ ਨੇ। ਪਹਿਲਾਂ ਉਹਨਾਂ ਨੇ ਪਾਣੀ ਲਿਆ, ਫਿਰ ਚਾਹ ਵਗੈਰਾ ਬਣਾ ਲਈ ਸੀਗੀ ਅਤੇ ਨਾਲ ਹੀ ਇੱਥੇ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅਤੇ ਮੈਂ ਸਬਜ਼ੀ ਆ ਜਿਹੜੀ ਇੱਥੇ ਕੱਟਤੀ ਸੀਗੀ ਅਤੇ ਨਾਲ ਹੀ ਮੈਂ ਵੀ ਲੱਗ ਗਈ ਸੀਗੀ ਚਾਹ ਵਗੈਰਾ ਪੀਣ। ਸ਼ਾਮ ਹੋ ਗਈ ਸੀ ਉਹਨਾਂ ਨੂੰ ਆਉਂਦੇ ਤਕਰੀਬਨ ਨਾ 2-2:30 ਵੱਜ ਗਏ ਸੀਗੇ ਜਦੋਂ ਉਹ ਤੁਰੇ ਨੇਗੇ, ਅਤੇ ਇੱਥੇ ਮੈਨੂੰ ਲੱਗਦਾ ਸ਼ਾਇਦ 5:30 ਦਾ ਜਿਹੜਾ ਟਾਈਮ ਆ ਉਹ ਹੋ ਗਿਆ ਸੀ।
5, 5:30 ਦਾ ਟਾਈਮ ਜਿਹੜਾ ਹੋ ਗਿਆ ਸੀ, ਕਿਉਂਕਿ ਨਾ ਬਾਟ ਕਰਕੇ ਨਾ ਥੋੜ੍ਹਾ ਜਿਹਾ ਜਾਣੀ ਕਿ ਔਖਾ ਹੋ ਜਾਂਦਾ ਆਉਣਾ, ਦੂਰ ਹੋ ਜਾਂਦਾ ਬਾਕੀ ਬੱਸਾਂ ਵਗੈਰਾ 'ਚ। ਅਤੇ ਕੁਛ ਮੌਸਮ ਵੀ ਹੁਣ ਇੱਦਾਂ ਦਾ ਹੀ ਹੈ ਨਾ, ਨਾਲ ਦੀ ਨਾਲ ਜਿਹੜਾ ਦਿਨ ਆ ਉਹ ਛਿਪ ਜਾਂਦਾ ਵਾ। ਅਤੇ ਹਾਂਜੀ, ਇੱਥੇ ਬੱਚੇ ਵੀ ਬੈਠ ਕੇ ਚਾਹ ਪੀ ਰਹੇ ਨੇ, ਮੈਂ ਵੀ ਚਾਹ ਪੀ ਰਹੀ ਹਾਂ। ਨਾਲ ਹੀ ਸਾਡੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਚੱਲ ਰਹੀਆਂ ਨੇ, ਕਿਉਂਕਿ ਨਾ ਮੰਮੀ ਨਾਲ ਫੋਨ 'ਤੇ ਤਾਂ ਚਲੋ ਆਪਾਂ ਗੱਲ ਕਰਦੇ ਰਹਿੰਦੇ ਹਾਂ, ਪਰ ਜਦੋਂ ਆਪਾਂ ਫੇਸ ਟੂ ਫੇਸ ਮਿਲਦੇ ਹਾਂ ਨਾ, ਉੱਦਾਂ ਗੱਲ ਕਰਨ ਦਾ ਨਾ ਯਾਨੀ ਕਿ ਅਲੱਗ ਹੀ ਉਹ ਹੁੰਦਾ ਗਾ। ਅਤੇ ਹਾਂਜੀ, ਅਤੇ ਬਸ ਇੱਥੇ Noor ਨਾ ਕੋਲ ਹੀ ਸੀਗੀ ਸਾਡੇ, ਬੈਠੀ ਸੀਗੀ। Noor ਨਾਲ ਨਾਲ ਆਪਣੀ ਨਾਨੀ ਦੀਆਂ ਗੱਲਾਂ ਸੁਣ ਰਹੀ ਸੀ, ਕੁਛ ਉਹਨਾਂ ਨੂੰ ਸੁਣਾ ਰਹੀ ਸੀ ਅਤੇ ਬੱਚੇ ਆਪਣੀਆਂ ਗੱਲਾਂ ਜਿਹੜੇ ਹੈਗੇ ਨੇ ਕਰ ਰਹੇ ਸੀਗੇ। ਅਤੇ ਬਾਕੀ ਜਿੱਥੇ ਹੁਣ ਸ਼ਾਮ ਦਾ ਟਾਈਮ ਸੀ, ਮੈਂ ਸਬਜ਼ੀ ਵਗੈਰਾ ਵੀ ਬਣਾਉਣੀ ਸੀ ਅਤੇ ਚਾਹ ਨੂੰ ਵੀ ਦੇਖੋ ਬੇਟਾਈਮ ਜਿਹਾ ਹੋ ਗਿਆ ਸੀ। ਮੈਂ ਕਿਹਾ ਚਲੋ ਇਸ ਤੋਂ ਬਾਅਦ ਆਪਣਾ ਸਬਜ਼ੀ ਦੀ ਤਿਆਰੀ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੈਕਸਟ ਡੇ ਹੋ ਗਿਆ ਜੀ ਤੇ ਦਿਨ ਹੈਗਾ ਅੱਜ ਮੰਗਲਵਾਰ ਦਾ ਤੇ ਮਾਰਨਿੰਗ ਦੇ ਵੱਜ ਗਏ ਨੇ 6:30, 6:30 ਤੋਂ ਮੈਨੂੰ ਸ਼ਾਇਦ ਜ਼ਿਆਦਾ ਹੋ ਗਿਆ ਨਾ ਟਾਈਮ। ਤੇ ਬੱਚੇ ਕਰ ਰਹੇ ਨੇ ਜੀ ਆਪਣੀ ਯੂਨੀਫਾਰਮ ਪ੍ਰੈਸ। ਇੱਧਰ ਕੁਰਸੀ 'ਤੇ ਨਾ ਪਹਿਲਾਂ ਮੇਰੇ ਕੱਪੜਿਆਂ ਦਾ ਢੇਰ ਲੱਗਿਆ ਹੋਇਆ ਸੀ ਕਟਿੰਗ ਵਾਲਾ, ਤੇ ਕੁਛ ਕੱਲ੍ਹ ਸ਼ਾਮ ਕਟਿੰਗ ਕਰ ਲਏ ਤੇ ਕੁਛ ਹੁਣ ਮੈਂ ਨਾ ਇਕੱਠੇ ਕਰਕੇ ਰੱਖਦੀ, ਕਿਉਂਕਿ ਬੱਚੇ ਪ੍ਰੈਸ ਕਰਦੇ, ਕਈ ਵਾਰੀ ਪ੍ਰੈਸ ਵਗੈਰਾ ਨਾ ਲੱਗ ਜੇ। ਤੇ ਬਸ ਜੀ ਮੈਂ ਹੁਣ ਲੱਗੀ ਹਾਂ ਆਟਾ ਵਗੈਰਾ ਗੁੰਨਣ। ਆਟਾ ਗੁੰਨਦੇ ਕਿਉਂਕਿ ਬੱਚਿਆਂ ਨੇ ਸਕੂਲ ਜਾਣਾ। ਵੈਸੇ ਵੀ ਖੰਘ ਜ਼ੁਕਾਮ ਜੋ ਸਾਰਿਆਂ ਨੂੰ ਹੋਇਆ ਹੀ ਪਿਆ। 2 ਦਿਨ ਹੋ ਗਏ ਆਪਣੀ ਜੱਸ ਸਕੂਲ ਗਈ ਨਹੀਂ, ਪਰ ਅੱਜ ਇਹ ਜਾਊਗੀ। ਤੇ ਮੰਮੀ ਹਾਲੇ ਪਏ ਨਹੀਂ, ਪਏ ਵੀ ਨਹੀਂ, ਚਾਹ ਵਗੈਰਾ ਦੋ ਵਾਰੀ ਉਹਨਾਂ ਨੇ ਪੀ ਲਈ। ਤੇ ਬਾਹਰ ਨਾ ਦਿਨ ਚੜ੍ਹ ਗਿਆ ਪੂਰਾ, ਹੁਣ ਤਾਂ ਚਾਨਣ ਹੋ ਗਿਆ। ਮੇਰਾ ਟਾਈਮ 7 ਕੁ ਦਾ ਹੋ ਗਿਆ ਹੋਣਾ। ਲਓ ਜੀ, ਬਾਹਰ ਜਿਹੜਾ ਨਾ ਹੈਗਾ ਦਿਨ ਚੜ੍ਹ ਗਿਆ ਉਹ। ਹਾਲੇ ਮੇਰੇ ਕੰਮ ਸਾਰੇ ਇੱਦਾਂ ਹੀ ਪਏ ਨੇ। ਪਹਿਲਾਂ ਬੈਠ ਕੇ ਗੱਲਾਂ ਬਾਤਾਂ ਕਰੀ ਗਏ ਆਪਾਂ ਮੰਮੀ ਨਾਲ, ਤੇ ਹੁਣ ਮੈਂ ਲੱਗਦੀ ਹਾਂ ਪਹਿਲਾਂ ਬੱਚਿਆਂ ਦੀ ਆਪਾਂ ਤਿਆਰੀ ਕਰਦੀ ਹਾਂ, ਆਟਾ ਵਗੈਰਾ ਗੁੰਨਦੀ, ਰੋਟੀ ਵਗੈਰਾ ਪਕਾ ਦੇ ਇਹਨਾਂ ਨੂੰ, ਫਿਰ ਕੋਈ ਹੋਰ ਆ ਜਿਹੜਾ ਕੰਮ ਕਰਾਂਗੇ। ਤੇ ਚਲੋ ਜੀ, ਲੱਗਦੇ ਹਾਂ ਆਪਾਂ ਆਟਾ ਵਗੈਰਾ ਗੁੰਨਣ। ਹੁਣ ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਵਧੀਆ ਲੱਗੇ ਤਾਂ ਆਪਣੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰੀ ਆਏ ਹੋ ਜੀ। ਤੇ ਚਲੋ ਜੀ, ਆਪਾਂ ਹੁਣ ਇਹਨੇ ਆਟਾ ਵਗੈਰਾ ਗੁੰਨ ਲਈਏ।
ਹਾਂਜੀ, ਇੱਥੇ ਮੈਂ ਮਿਲ ਰਹੀ ਹਾਂ ਤੁਹਾਨੂੰ ਸਿੱਧਾ ਨੈਕਸਟ ਡੇ। ਇੱਥੇ ਮੈਂ ਯਾਨੀ ਕਿ ਆਟਾ ਵਗੈਰਾ ਗੁੰਨਣ ਲੱਗ ਗਈ ਸੀ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ। ਤਕਰੀਬਨ ਟਾਈਮ ਇੱਥੇ 6:30, 6:45 ਦਾ ਜਿਹੜਾ ਟਾਈਮ ਇੱਥੇ ਹੋ ਗਿਆ ਸੀਗਾ। ਅਤੇ ਜਦੋਂ ਮੰਮੀ ਆ ਗਈ, ਮੰਮੀ ਕਹਿੰਦੇ ਵੀ ਚਲੋ ਆਟਾ ਮੈਂ ਗੁੰਨਦੀ, ਤੂੰ ਆਪਦਾ ਹੋਰ ਕੰਮ ਕਰ ਲੈ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਸੀ, ਵਿੱਚ ਦੀ ਉਹਨਾਂ ਨੂੰ ਕੋਈ ਸਮਾਨ ਵਗੈਰਾ ਫੜਾਉਣਾ ਹੈ ਨਾ, ਅਤੇ ਫਿਰ ਉੱਧਰ ਵੀ ਜਾਣਾ ਹੁੰਦਾ। ਮੰਮੀ ਕਹਿੰਦੇ ਕੋਈ ਨਾ ਵੀ ਤੂੰ ਕੰਮ ਕਰ ਲਾ ਨਾ ਕੋਈ, ਜੇ ਕਰਨਾ ਤਾਂ ਮੈਂ ਆਟਾ ਗੁੰਨ ਦਿੰਦੀ ਹੈਗੀ। ਇੱਥੇ ਮੈਂ ਬੇਟੀ ਨੂੰ ਯੂਨੀਫਾਰਮ ਵਗੈਰਾ ਦੇ ਕੇ ਆ ਗਈ ਸੀਗੀ ਅਤੇ ਮੰਮੀ ਲੱਗੇ ਹੋਏ ਸੀਗੇ ਜੀ ਆਟਾ ਗੁੰਨਣ, ਕਿਉਂਕਿ ਜਦੋਂ ਮਾਵਾਂ ਹੋਣ ਹੈ ਨਾ ਕੋਲ ਹੀ ਤਾਂ ਉਹਨਾਂ ਨੂੰ ਇੱਦਾਂ ਹੁੰਦਾ ਵੀ ਚਲੋ ਜਿੰਨੀ ਕੁ ਹੋ ਸਕੇ ਵੀ ਆਪਾਂ ਹੈਲਪ ਕਰਵਾ ਦਈਏ ਨਾ। ਮੰਮੀ ਨੂੰ ਕਿਹਾ ਵੀ ਸੀ ਵੀ ਨਹੀਂ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ, ਪਰ ਕਿੱਥੇ ਆ ਨਾ ਵੱਡੇ ਬਜ਼ੁਰਗਾਂ ਤੋਂ ਇੱਦਾਂ ਨਹੀਂ ਬੈਠਿਆ ਜਾਂਦਾ। ਕਹਿੰਦੇ ਕੋਈ ਗੱਲ ਨਹੀਂ, ਮੈਂ ਕਰਦੀ ਹਾਂ, ਵੀ ਤੂੰ ਹੈ ਨਾ ਹੋਰ ਕੋਈ ਕੰਮ ਕਰ ਲਾ ਆਪਣਾ। ਅਤੇ ਨਾਲ ਹੀ ਚਲੋ ਇੱਦਾਂ ਹੋ ਜਾਂਦਾ ਨਾ ਵੀ ਗੱਲਾਂ ਬਾਤਾਂ ਹੋ ਜਾਂਦੀਆਂ ਨੇਗੀਆਂ ਅਤੇ ਨਾਲ ਹੀ ਆਪਾਂ ਆਪਣਾ ਜਿਹੜਾ ਕੰਮ ਆ ਉਹ ਕਰੀ ਜਾਂਦੇ। ਮੰਮੀ ਨੇ ਅੱਜ ਜਾਣਾ ਸੀਗਾ ਅਤੇ ਮੈਨੂੰ ਇੱਦਾਂ ਸੀ, ਮੈਂ ਚਲੋ ਰੋਟੀ ਵਗੈਰਾ ਬਣਾ ਦਾਂ ਨਾ, ਉਹਨਾਂ ਨੇ ਸੁਬਾਹ ਜਲਦੀ ਜਾਣਾ ਸੀ, ਕਿਉਂਕਿ ਸਾਹਿਬ ਜੀ ਦੇ ਨਾਲ ਹੀ ਚਲੇ ਜਾਣਗੇ।
ਤੇ ਲਓ ਜੀ, ਦੇਖੋ ਇੱਥੇ ਨਾਲੇ ਮੈਂ ਆਟਾ ਗੁੰਨੀ ਜਾ ਰਹੀ ਹਾਂ, ਨਾਲੇ ਮੰਮੀ ਨਾਲ ਮੇਰੀ ਜਿਹੜੀ ਗੱਲਾਂ ਬਾਤਾਂ ਨੇ ਉਹ ਚੱਲ ਰਹੀਆਂ ਨੇਗੀਆਂ। ਤੇ ਉਸ ਤੋਂ ਬਾਅਦ ਮੈਂ ਕਰੂੰਗੀ ਆਪਦੇ ਘਰ ਦੇ ਕੰਮ ਕਾਰ, ਰੋਟੀ ਵਗੈਰਾ ਪਕਾ ਕੇ ਹੈ ਨਾ, ਫਿਰ ਖਾ ਖੂ ਕੇ ਫਿਰ ਆਪਦੇ ਘਰ ਦੇ ਕੰਮਾਂ 'ਤੇ ਲੱਗੂੰਗੀ। ਤੇ ਹਾਂਜੀ, ਬਸ ਇੱਥੇ ਬੱਚੇ ਵੀ ਆਪਣਾ ਰੈਡੀ ਹੋ ਰਹੇ ਸੀ, ਬੱਚਿਆਂ ਦੇ ਸਕੂਲ ਦੇ ਯਾਨੀ ਕਿ ਟਿਫਨ ਵਗੈਰਾ 'ਚ ਰੋਟੀ ਪਾਉਣੀ ਹੁੰਦੀ ਹੈ। ਤੇ ਹੈ ਨਾ ਕਿਚਨ 'ਚ ਦੇਖੋ ਸੈਲਫ ਇੰਨੀ ਭਰੀ ਭਰ ਰਹੀ ਸੀ, ਜਿੰਨਾ ਆਪਾਂ ਮਰਜ਼ੀ ਸਪੇਸ ਕਰ ਲਈਏ ਹੈ ਨਾ, ਫਿਰ ਕਿਚਨ ਬਿਲਕੁਲ ਵੀ ਖਾਲੀ ਨਹੀਂ ਹੁੰਦੀ। ਇਹਨੇ ਮੈਂ ਬਹੁਤ ਕੋਸ਼ਿਸ਼ ਕਰਦੀ ਵੀ ਕਿਚਨ ਆਪਣੀ ਖਾਲੀ ਹੋਵੇ, ਪਰ ਫਿਰ ਵੀ ਹੁਣ ਜਿਹੜੇ ਬਰਤਨ ਨੇ ਦਾਲ ਵਗੈਰਾ ਵਾਲੇ, ਸਬਜ਼ੀਆਂ ਵਾਲੇ, ਕਿਉਂਕਿ ਉਹ ਹੈ ਨਾ ਆਪਣੇ ਰੈਕ ਨਹੀਂ ਬਣੇ ਹੋਏ, ਤਾਂ ਕਰਕੇ ਉੱਪਰ ਜਿਹੜੇ ਹੈਗਾ ਸਮਾਨ ਆਪਾਂ ਰੱਖ ਦਿੰਦੇ ਹਾਂ। ਤੇ ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਪਲੀਜ਼ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਆਪਾਂ ਇੱਕ ਨੈਕਸਟ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।